ਦੇਖੋ ਗੁਰੂ ਨਗਰੀ ਅੰਮ੍ਰਿਤਸਰ ਦੀ ਹੈਰੀਟੇਜ ਸਟੇਟ ਜਿੱਥੇ ਕਰੋੜਾਂ ਰੁਪਏ ਦੀ ਲਾਗਤ ਦੇ ਨਾਲ ਬਹੁਤ ਅੱਛਾ ਇੱਕ ਇਨਫਰਾਸਟ੍ਰਕਚਰ ਡਿਵੈਲਪ ਕੀਤਾ ਗਿਆ ਸੀ ਅੰਮ੍ਰਿਤਸਰ ਇੱਕ ਸਮਾਰਟ ਸਿਟੀ ਆ ਪਰ ਉਹਦੀ ਦਿੱਖ ਤੁਸੀਂ ਜੇ ਔਨ ਗਰਾਉਂਡ ਆ ਕੇ ਦੇਖ ਲਓਗੇ ਥੋੜੀ ਜੀ ਬਾਰਿਸ਼ ਪਈ ਆ ਤੇ ਪੂਰਾ ਹੈਰੀਟੇਜ ਸਟੇਟ ਜਲਤਲ ਹੋ ਗਿਆ ਇੱਥੇ ਜਿੰਨਾ ਟੂਰਿਸਟ ਆ ਰਿਹਾ ਆ 15 ਅਗਸਤ ਆ ਲੋਕਾਂ ਨੇ ਇੰਡੀਪੈਂਡੈਂਸ ਡੇ ਮਨਾਉਣਾ ਦੇਸ਼ਾਂ ਵਿਦੇਸ਼ਾਂ ਤੋਂ ਲੋਕ ਇੱਥੇ ਆ ਰਹੇ ਜਿਲ੍ਹਿਆਂ ਵਾਲਾ ਬਾਗ ਨਕਮਸਤਕ ਹੋ ਰਿਹਾ ਹਰਮੰਦਰ ਸਾਹਿਬ ਸ਼ਰਧਾਲੂ ਜਾ ਰਿਹਾ ਉਹਨਾਂ ਨੂੰ ਵੱਡੀ ਦਿੱਕਤ ਸਾਹਮਣੇ ਪੇਸ਼ ਆ ਰਹੀ ਹੈ ਜਿੱਥੋਂ ਅਸੀਂ ਦੇਖ ਰਹੇ ਹਾਂ ਕਿ ਹਰ ਪਾਸੇ ਜਲਤਲ ਹੋਇਆ ਕੋਈ ਵੀਕਲ ਲੰਘਣ ਦਾ ਰਸਤਾ ਨਹੀਂ ਕਿਸੇ ਦਾ ਪੈਦਲ ਚੱਲਣ ਦਾ ਰਸਤਾ ਨਹੀਂ ਤੇ ਬਹੁਤ ਸ਼ਰਮਿੰਦਗੀ ਭਰੀਆਂ ਤਸਵੀਰਾਂ ਸਾਨੂੰ ਵਿਆਹ ਕਰ ਰਿਹਾ ਕਿ ਅੰਮ੍ਰਿਤਸਰ ਦੀ ਮਿਊਨਿਸਪਲ ਕਾਰਪੋਰੇਸ਼ਨ ਡਿਵੈਲਪਮੈਂਟਲ ਏਜੰਸੀਜ਼ ਉਹਨਾਂ ਦੀ ਕੀ ਪਰਫਾਰਮੈਂਸ ਹੈ ਕਿ ਜੇ ਜਰਾ ਜਿੰਨੀ ਬਾਰਿਸ਼ ਆ ਜਾਏ ਤੇ ਸੜਕਾਂ ਜਲਤਲ ਹੋ ਰਹੀਆਂ ਤੇ ਸਿੱਧਾ ਸਿੱਧਾ ਐਡਮਿਨਿਸਟ੍ਰੇਟਿਵ ਫੇਲਿਅਰ ਹੈਗਾ ਕਿਉਂਕਿ ਇਹਨਾਂ ਨੇ ਕੋਈ ਕਦੇ ਸਲਟਿੰਗ ਨਹੀਂ ਕਰਾਈ ਸੇਵੇ ਦੀ ਸਫਾਈ ਨਹੀਂ ਕਰਾਈ ਔਰ ਜਿਹੜੀ ਐਂਟੀਸੈਪਟਰੀ ਮੈਜਰਸ ਲੈਣੇ ਹੁੰਦੇ ਆ ਬਾਰਿਸ਼ ਤੋਂ ਪਹਿਲਾਂ ਮੌਨਸੂਨ ਤੋਂ ਪਹਿਲਾਂ ਉਹ ਬਿਲਕੁਲ ਨਹੀਂ ਲਏ ਇਹਦੇ ਲਈ ਕੰਪਲੀਟ ਫੇਲ ਹੋ ਗਈ ਹੈ ਮਿਊਨਿਸਪਲ ਕਾਰਪੋਰੇਸ਼ਨ ਅੰਮ੍ਰਿਤਸਰ ਉਹਦੇ ਕਮਿਸ਼ਨਰ ਕਾਰਪੋਰੇਸ਼ਨ ਇਸੇ ਕਰਕੇ ਹਰ ਜਗ੍ਹਾ ਕੂੜੇ ਦੇ ਢੇਰ ਮੀਂਹ ਦਾ ਪਾਣੀ ਜਮਾ ਹੋਣਾ ਸੀਵਰੇਜ ਜਾਮ ਸੜਕਾਂ ਜਾਮ ਇਹਦੇ ਨਾਲ ਸ਼ਰਧਾਲੂਆਂ ਨੂੰ ਟੂਰਿਸਟ ਨੂੰ ਵਿਜ਼ਿਟਰ ਨੂੰ ਹਰ ਤਰ੍ਹਾਂ ਦੀ ਸਮੱਸਿਆ ਪੇਸ਼ ਆ ਰਹੀ ਹੈ ਇਹੋ ਹੀ ਪਾਣੀ ਖੜਾ ਰਿਹਾ ਇਦੇ ਵਿੱਚ ਡੇਂਗੂ ਚਿਕਨ ਗੁਨੀਆ ਉਹ ਵੀ ਪੈਦਾ ਹੋ ਸਕਦਾ ਸੋ ਇਸ ਕਰਕੇ ਇਸ ਗੰਦੇ ਪਾਣੀ ਦੇ ਨਾਲ ਬਿਮਾਰੀਆਂ ਫੈਲਣ ਦਾ ਵੀ ਬਹੁਤ ਵੱਡਾ ਖਤਰਾ ਹੈ ਰੋਜ਼ ਦੀ ਗੱਲ ਕਰੀਏ ਤਾਂ ਹਜ਼ਾਰਾਂ ਦੀ ਤਕੜ ਦੇ ਵਿੱਚ ਸ਼ਕਾਲੂ ਨਕਮਤ ਤੱਕ ਹੁਣ ਨਹੀਂ ਕੱਟਣ ਸ੍ਰੀ ਹਰਮੰਦਰ ਸਾਹਿਬ ਜਾਂਦੇ ਨੇ ਕੀ ਛਾਪ ਲੈ ਕੇ ਜਾਣਗੇ ਦੇਖੋ ਬਹੁਤ ਮਾੜੀ ਦਿਖ ਜਾਂਦੀ ਹੈ ਮੈਂ ਅੱਗੇ ਗਿਆ ਕਿ ਇੱਕ ਇੰਟਰਨੈਸ਼ਨਲ ਇੰਪੋਰਟੈਂਸ ਦਾ ਫੇਸਪੇਸ ਹੈਗਾ ਇਤਿਹਾਸਿਕ ਜਗ੍ਹਾ ਹੈਗੀ ਆ ਹਰਮੰਦਰ ਸਾਹਿਬ ਇਥੋਂ ਮੇਰਾ ਖਿਆਲ ਹੈ ਵੱਧ ਤੋਂ ਵੱਧ 250 ਮੀਟਰ ਦੂਰੀ ਤੇ ਹੋਊਗਾ ਤੇ ਉਹਦੇ ਰਸਤੇ ਉੱਤੇ ਹੀ ਇਦਾਂ ਦੀ ਦੇਖ ਹੋਊਗੀ ਤੇ ਗੁਰੂ ਨਗਰੀ ਅੰਮ੍ਰਿਤਸਰ ਦੀ ਬਹੁਤ ਭੈੜੀ ਛਵੀ ਇਹ ਪ੍ਰੈਜ਼ੈਂਟ ਕਰ ਰਿਹਾ ਪੂਰੇ ਨੈਸ਼ਨਲੀ ਔਰ ਇੰਟਰਨੈਸ਼ਨਲੀ ਇਹਦੀਆਂ ਇਮੇਜਸ ਇਹਦੇ ਵਿਜੂਅਲਸ ਅੱਛੇ ਨਹੀਂ ਜਾਣਗੇ ਤੇ ਗੁਰੂ ਨਗਰੀ ਅੰਮ੍ਰਿਤਸਰ ਜਿਹਦੀ ਮਿਊਨਿਸਪਲ ਕਾਰਪੋਰੇਸ਼ਨ ਤੇ ਡਿਵੈਲਪਮੈਂਟਲ ਏਜੰਸੀਸ ਤੇ ਔਰ ਅਫਸਰਾਂ ਦੇ ਉੱਪਰ ਕਾਲੇ ੱਤਵੇ ਦੇ ਰੂਪ ਦੇ ਵਿੱਚ ਇਹ ਪਾਣੀ ਸਾਨੂੰ ਦਿਸ ਰਿਹਾ ਜੋ ਕਿ ਜਲਦ ਤੋਂ ਜਲਦ ਇਸ ਨੂੰ ਰਿਮੂਵ ਕਰਨਾ ਚਾਹੀਦਾ ਇਹਦੀ ਸਾਰੀ ਜ਼ਿੰਮੇਵਾਰੀ ਮਿਊਨਿਸਪਲ ਕਾਰਪੋਰੇਸ਼ਨ ਅਮਰਸਰ ਦੀ ਹੈ